ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। salok sheikh fareed ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਿਖਾਏ। ਮਲਕ ਜੇ ਕੰਨੀ ਸੁਣੀਂਦਾ ਮੋਹ ਦੇਖਾਲੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ salok sheikh fareed ਕੇ ਜੀ ਦੀ ਸੰਥਿਆ ਆਰੰਭ ਕਰਦੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸਲੋਕ ਇੱਥੇ ਰੁਕਣਾ ਹੈ ਥੋੜਾ ਜਿਹਾ। ਸੇਖ, ਇਸ ਨੂੰ ਸ਼ੇਖ, ਸੱਸੇ ਦੇ ਪੈਰ 'ਚ ਬਿੰਦੀ ਲਾ ਕੇ ਨਹੀਂ ਬੋਲਣਾ, ਬਿੰਦੀ ਤੋਂ ਬਿਨਾਂ ਸੇਖ ਬੋਲਣਾ ਹੈ। ਫਰੀਦ ਕੇ, ਕੇ ਵੱਖ ਬੋਲਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਦੱਦੇ ਸਿਹਾਰੀ। ਜਿਤ ਦਿਹਾੜੈ, ਦੱਦੇ ਸਿਹਾਰੀ ਦੇ, ਹਾਹੇ ਕੰਨਾ ਹਾ, ਰਾੜੇ ਦਲਾਵਾਂ ਅੜੈ, ਦਿਹਾੜੈ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਜਮਕੀ ਲੱਗੇਗੀ। ਧਨ ਟਿੱਪੀ ਨਹੀਂ ਲਾਉਣੀ, ਪੋਲਾ ਜਿਹਾ ਬੋਲਣਾ ਧਨ। ਇੱਥੇ ਇਸਤਰੀ ਦਾ ਵਾਚਕ ਹੈ। ਵਰੀ ਇੱਥੇ ਵਿਸ਼ਰਾਮ ਲੱਗੇਗਾ। ਸਾਹੇ, ਸੱਸੇ ਕੰਨਾ ਸਾਹ, ਹਾਹੇ ਲਾਂ ਹੇ, ਸਾਹੇ, ਆਹੇ ਲਾਂ ਲਾਉਣੀ ਹੈ, ਸਿਹਾਰੀ ਨਹੀਂ ਲਾਉਣੀ। ਲਏ ਈੜੀ ਲਾਂ, ਲਿਖਾਏ, ਲੱਲੇ ਸਿਹਾਰੀ ਲੇ, ਖੱਖੇ ਕੰਨਾ ਈੜੀ ਸਿਹਾਰੀ, ਲਿਖਾਏ, ਇਸ ਤਰ੍ਹਾਂ ਬੋਲਣਾ ਹੈ। ਮਲਕ, ਇਸ ਸ਼ਬਦ ਨੂੰ ਪੋਲਾ ਜਿਹਾ ਬੋਲਣਾ ਹੈ, ਕੱਸ ਕੇ ਮਲਕ ਨਹੀਂ ਬੋਲਣਾ, ਪੋਲਾ ਜਿਹਾ ਬੋਲਣਾ ਹੈ ਮਲਕ। ਇੱਥੇ ਜਮਕੀ ਲੱਗੇਗੀ। ਜੇ ਜੱਜੇ ਸਿਹਾਰੀ, ਕੰਨੀ ਸੁਣੀਂਦਾ, ਇੱਥੇ ਵਿਸ਼ਰਾਮ। ਮੋਹ ਦੇਖਾਲੇ, ਮੰਮੇ ਔਂਕੜ ਮੋਹ, ਆਏ ਔਂਕੜ ਹੋ, ਮੋਹ ਦੇਖਾਲੇ, ਦੱਦੇ ਲਾਂ ਆਏ ਈੜੀ ਸਿਹਾਰੀ। ਜਿੰਦ ਨਿਮਾਣੀ, ਨਾਣੇ ਬਿਹਾਰੀ, ਕੱਢੀਐ ਕੱਕੇ ਅਧਕ, ਇੱਥੇ ਵਿਸ਼ਰਾਮ ਲਾਉਣਾ। ਹੱਡਾ ਹਾਏ ਅਧਕ, ਡੱਡੇ ਕੰਨਾਂ ਉੱਤੇ ਬਿੰਦੀ, ਹੱਡਾ ਕੂ, ਟਿੱਪੀ ਲਾ ਕੇ ਕੂ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਕੂ ਬੋਲਣਾ। ਕੜਕਾ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਸਾਹੇ ਲਿਖੇ, ਲਿਖੇ ਪੋਲਾ ਬੋਲਣਾ, ਕੱਸ ਕੇ ਨਹੀਂ ਬੋਲਣਾ। ਇੱਥੇ ਜਮਕੀ ਲਾਵਾਂਗੇ। ਨਾ ਚੱਲਣੀ ਚੱਚੇ ਅਧਕ, ਇੱਥੇ ਵਿਸ਼ਰਾਮ। ਜਿੰਦੂ ਦੱਦੇ ਦਲੈਂਕੜ, ਜਿੰਦੂ ਕੂ ਕੱਕੇ ਦਲੈਂਕੜ ਉੱਤੇ ਟਿੱਪੀ ਕੂ ਬੋਲਣਾ ਹੈ। ਸਮਝਾਏ, ਸਮਝਾਏ ਝੱਜਾ ਭਾਰਾ ਬੋਲਿਆ ਜਾਵੇਗਾ, ਸਮਝਾਏ ਇਕੱਠਾ ਬੋਲਣਾ ਹੈ, ਵੱਖ ਨਹੀਂ ਬੋਲਣਾ। ਜਿੰਦ ਵਹੁਟੀ, ਇੱਥੇ ਆਪਾਂ ਜਮਕੀ ਲਾਵਾਂਗੇ। ਮਰਨ ਵਾਰ, ਇੱਥੇ ਵਿਸ਼ਰਾਮ। ਲੈ ਜਾਸੀ, ਇੱਥੇ ਠਮਕੀ। ਪਰਨਾਏ ਨਾਣੇ ਦੇ ਨਾਲ। ਆਪਣ ਨਾਣਾ। ਹੱਥੀ ਹਾਹੇ ਅਧਕ, ਇੱਥੇ ਜਮਕੀ। ਜੋਲ ਕੈ, ਜੋਲ ਪੋਲਾ ਬੋਲਣਾ, ਕੱਸ ਕੇ ਨਹੀਂ ਬੋਲਣਾ। ਜੋਲ ਕੈ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਕੈ ਗਲ, ਗਲ ਪੋਲਾ ਬੋਲਿਆ ਜਾਵੇਗਾ। ਲੱਗੈ ਲੱਲੇ ਅਧਕ। ਧਾਏ, ਧਾਏ ਧੱਦੇ ਨਾਲ ਭਾਰਾ ਬੋਲਣਾ ਹੈ। ਵਾਲੋ ਨਿੱਕੀ ਨੰਨੇ ਅਧਕ। ਪੁਰ ਸਲਾਤ, ਪੁਰ ਵੱਖ ਬੋਲਣਾ ਹੈ, ਸਲਾਤ ਵੱਖ ਬੋਲਣਾ ਹੈ। ਇੱਥੇ ਵਿਸ਼ਰਾਮ। ਕੰਨੀ, ਇੱਥੇ ਠਮਕੀ। ਨਾ ਸੁਣੀ ਆਏ, ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਸੁਣੀ ਬੋਲ ਕੇ ਆਏ ਬੋਲਣਾ ਹੈ, ਇਕੱਠਾ ਬੋਲ ਦੇਣਾ, ਸੁਣੀ ਆਏ। ਫਰੀਦਾ, ਇੱਥੇ ਆਪਾਂ ਜਮਕੀ ਲਾਵਾਂਗੇ। ਕਿੜੀ, ਕੱਕੇ ਸਿਹਾਰੀ ਕਿ ਰੜੇ ਬਿਹਾਰੀ ਕਿੜੀ। ਪਵੰਦੀ, ਪੱਪਾ ਵਵੇ ਟਿੱਪੀ ਦੱਦੇ ਬਿਹਾਰੀ ਪਵੰਦੀ ਬੋਲ ਕੇ ਵਿੱਚ ਡੈ ਦੇਣੀ ਹੈ, ਈੜੀ ਬਿਹਾਰੀ ਈ, ਪਵੰਦੀ, ਇਸ ਤਰ੍ਹਾਂ ਬੋਲਣਾ ਹੈ, ਇਕੱਠਾ ਬੋਲਣਾ ਹੈ। ਇੱਥੇ ਵਿਸ਼ਰਾਮ। ਖੜਾ, ਇੱਥੇ ਆਪਾਂ ਠਮਕੀ ਲਾਵਾਂਗੇ। ਨਾ ਆਪ ਮੁਹਾਏ, ਮੰਮੇ ਔਂਕੜ ਹਾਹੇ ਕੰਨਾ ਈੜੀ ਸਿਹਾਰੀ ਮੁਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।